ਅਕਾਲ ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੀਆਂ ਗੱਲਾਂ ਬਾਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਹਾਜ਼ਰ ਹਾਂ ਜੀ ਕੁਝ ਹੋਰ ਨਵੇਂ desitotke ਲੈ ਕੇ ਤੁਹਾਡੇ ਲਈ, ਕਿਉਂਕਿ ਬਹੁਤ ਸਾਰੇ ਵੀਰ ਭੈਣ ਕੁਝ ਸੁਨੇਹੇ ਭੇਜਦੇ ਹੁੰਦੇ ਆ ਕਿ ਸਾਨੂੰ ਇਸ ਚੀਜ਼ ਦੀ ਸਮੱਸਿਆ ਦੱਸੋ, ਇਸ ਸਮੱਸਿਆ ਦਾ ਹੱਲ ਦੱਸੋ। ਸੋ ਅੱਜ ਆਪਾਂ ਕੁਝ ਹੋਰ ਦੇਸੀ ਟੋਟਕਿਆਂ ਦੀ ਗੱਲਬਾਤ ਕਰਾਂਗੇ। ਸੋ ਸਵਾਗਤ ਹੈ ਮੰਮੀ ਤੁਹਾਡਾ ਸਾਡੇ ਪ੍ਰੋਗਰਾਮ ਵਿੱਚ। ਸਤਿ ਸ੍ਰੀ ਅਕਾਲ ਜੀ। ਮੰਮੀ, ਬਹੁਤ ਸਾਰੇ ਭੈਣਾਂ ਨੇ ਸੁਨੇਹਾ ਭੇਜਿਆ ਸੀਗਾ ਕਿ ਸਾਨੂੰ ਇੱਕ ਕਬਜੀ ਦੀ ਸਮੱਸਿਆ, ਉਹਦੇ ਬਾਰੇ ਜ਼ਰੂਰ ਹੱਲ ਦੱਸੋ। ਉਹ ਤੁਸੀਂ ਦੱਸੋ ਜੀ ਆਪਣਾ।
ਕਬਜੀ ਤਾਂ ਵੀਰਪਾਲ ਜਿਹੜਾ ਬਦਾਮ ਰੋਗਨ ਹੁੰਦਾ ਹੈ, ਤੁਸੀਂ ਸ਼ਾਮ ਨੂੰ ਇੱਕ ਚਮਚਾ ਦੁੱਧ 'ਚ ਘੋਲ ਕੇ ਲੈ ਲਓ ਜਾਂ ਚਾਹ 'ਚ ਲੈ ਲਓ।
ਹਾਂਜੀ। ਠੀਕ ਹੈ।
ਜਿਹਨੂੰ ਨਹੀਂ ਮਾਫਕ ਚਾਹ 'ਚ ਵੀ ਲੈ ਸਕਦਾ, ਉਹ ਦੁੱਧ 'ਚ ਵੀ ਲੈ, ਤੁਹਾਡਾ ਤੜਕੇ ਨੂੰ ਪੇਟ ਸਾਫ਼ ਹੋਊਗਾ।
ਠੀਕ ਹੈ।
ਦੂਜੀ ਗੱਲ ਇਹ ਹੈ ਵੀ ਜੇ ਕਿਸੇ ਨੂੰ ਬਵਾਸੀਰ ਹੈ।
ਅੱਛਾ, ਬਵਾਸੀਰ।
ਹਾਂ, ਉਹ ਰੀਠੇ ਲੈ ਲਓ।
ਅੱਛਾ ਜੀ।
50 ਗ੍ਰਾਮ ਰੀਠੇ ਲੈ ਲਓ, 50 ਗ੍ਰਾਮ ਦਾਖ ਮੁਨੱਕਾ ਲੈ ਲਓ, ਵੱਡਾ ਦਾਖ ਮੁਨੱਕਾ।
ਠੀਕ ਹੈ।
ਜਿਹ 'ਚ ਬੀ ਹੁੰਦੇ ਆ।
ਠੀਕ ਹੈ।
ਉਹਨੂੰ ਤੁਸੀਂ ਕੁੰਡੇ 'ਚ ਪਾ ਕੇ ਰਗੜਨਾ ਸ਼ੁਰੂ ਕਰ ਦਿਓ। ਹਰ ਵਾਰੀ ਉਹਨੂੰ ਤੁਸੀਂ ਘੋਟੇ ਨੂੰ ਤੇਲ ਲਾਉਣਾ ਹੈ। ਜਦੋਂ ਵੀ ਜਿੰਨੇ ਵਾਰੀ ਤੁਸੀਂ ਉਹਨੂੰ ਵੇਖਣਾ, ਉਦੋਂ ਨਾ ਘਿਓ ਲਾਉਣਾ ਹੈ। ਸੌਰੀ, ਹਾਂ, ਘਿਓ ਲਾਉਣਾ ਹੈ।
ਘਿਓ ਲਾਉਣਾ।
ਜਦੋਂ ਉਹ ਜਮਾਂ ਲੇਸਦਾਰ ਫੜ ਗਿਆ, ਵਧੀਆ ਕੁੱਟਿਆ, ਉਦੋਂ ਉਹਦੀਆਂ ਗੋਲੀਆਂ ਬਣਾ ਲਓ।
ਠੀਕ ਹੈ।
ਗੋਲੀਆਂ ਬਣਾ ਕੇ ਸੁਬਾਹ ਚਾਹ ਤੋਂ ਪਹਿਲਾਂ।
ਰੀਠਾ ਤੇ ਦਾਖ ਇਕੱਠੇ ਰਗੜਨੇ ਆ।
ਦਾਖ ਮੁਨੱਕਾ ਇਕੱਠੇ ਰਗੜਨੇ।
ਉਹਦੀ ਵਿੱਚੋਂ ਰੀਠੇ ਦੀ ਗੋਲੀ ਕੱਢ ਦੇਣੀ ਆਪਾਂ।
ਹਾਂ, ਤੇ ਦਾਖ ਮੁਨੱਕਾ ਇਹਦਾ ਬੀ ਕੱਢ ਦਿਓ।
ਬੀ ਕੱਢ ਦੇਣਾ।
ਬੀ ਕੱਢ ਦੇਣਾ, ਹਾਂ।
ਠੀਕ ਹੈ। ਠੀਕ ਹੈ।
ਤੇ ਉਹਦੀਆਂ ਤੁਸੀਂ ਗੋਲੀਆਂ ਬਣਾ ਲਓ।
ਠੀਕ ਹੈ।
ਉਹਨੂੰ ਤੁਸੀਂ ਸੁਬਾਹ ਉੱਠਣ ਤੋਂ ਪਹਿਲਾਂ ਉਹ ਗੋਲੀ ਲਓ, ਚਾਹ ਨਹੀਂ ਪੀਣੀ। ਉਸ ਤੋਂ ਬਾਅਦ ਤੁਸੀਂ ਘੰਟਾ ਬਾਅਦ ਚਾਹ ਪੀ ਸਕਦੇ ਹੋ। ਇਹਦੇ ਨਾਲ ਤੁਹਾਨੂੰ ਬਹੁਤ, ਆਪਾਂ ਘਰੇ ਅਜਮਾਇਆ ਹੋਇਆ ਨੁਕਤਾ ਇਹ, ਤੁਹਾਨੂੰ ਬਹੁਤ ਰਾਹਤ ਮਿਲੂਗੀ।
ਠੀਕ ਹੈ।
ਹਾਂਜੀ।
ਇਹ ਬਵਾਸੀਰ ਤੋਂ।
ਇਹ ਬਵਾਸੀਰ ਤੋਂ ਹੈ, ਉਹ ਕਬਜੀ ਤੋਂ ਹੈ। ਦੂਜੀ ਹਾਂਜੀ, ਉਹ ਬੱਚਿਆਂ ਦੀ ਵੀ ਹੁੰਦੀ ਹੈ।
ਉਹ ਬੱਚਿਆਂ ਦੀ ਕਬਜੀ ਵੀ ਠੀਕ ਹੁੰਦੀ ਹੈ। ਬਦਾਮ ਰੋਗਨ
ਜੇ ਤੁਹਾਨੂੰ ਐ ਨਹੀਂ, ਈਸਬਗੋਲ ਦਾ ਛਿਲਕਾ ਲੈ ਲਓ। ਉਹਨੂੰ ਤੁਸੀਂ ਗਰਮ ਦੁੱਧ 'ਚ ਜਿਵੇਂ ਖੀਰ ਬਣ ਜਾਂਦੀ ਹੈ, ਉਵੇਂ ਤੁਸੀਂ ਉਹਨੂੰ ਬਣਾ ਕੇ ਗਰਮ ਦੁੱਧ 'ਚ ਪਾ ਲਓ।
ਠੀਕ ਹੈ।
5 ਕੁ ਮਿੰਟ ਰੱਖੋ, ਜਦੋਂ ਉਹ ਫੁੱਲ ਜਾਂਦਾ ਹੈ, ਉਹਨੂੰ ਤੁਸੀਂ ਖਾ ਲਓ।
ਠੀਕ ਹੈ।
ਤੁਹਾਡਾ ਪੇਟ ਤੜਕੇ ਨੂੰ ਸਾਫ਼ ਹੋਊਗਾ।
ਠੀਕ ਹੈ।
ਹਾਂਜੀ।
ਤੇ ਇੱਕ ਭੈਣ ਦਾ ਮੈਸੇਜ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਮਾਈਗ੍ਰੇਨ ਦੀ ਸਮੱਸਿਆ, ਇਹ ਬਹੁਤ ਵੱਡੀ ਸਮੱਸਿਆ ਹੈ। ਤੇ ਉਹਦੇ ਲਈ ਮੰਮੀ ਇਹੀ ਹੈ ਕਿ ਆਪਾਂ ਦੂਜਾ ਜਿਹੜਾ ਮਾਈਗ੍ਰੇਨ ਹੈ, ਉਹ ਜ਼ਿਆਦਾ ਜਦੋਂ ਹੁੰਦਾ ਹੈ ਬੰਦੇ ਦੇ ਇੱਕ ਪਾਸੇ ਚੀਜ਼ ਪੈਂਦੀ ਹੈ, ਜਾਂ ਇੱਧਰ ਪੈਂਦੀ ਹੈ ਜਾਂ ਆਪਣੇ ਇੱਧਰ ਪੈਂਦੀ ਹੈ। ਉਹ ਹੁੰਦਾ ਸਟ੍ਰੈਸ ਨਾਲ, ਧੁੱਪ ਨਾਲ, ਸੇਕ ਨਾਲ, ਇਹਨਾਂ ਚੀਜ਼ਾਂ ਨਾਲ, ਜਾਂ ਕਈ ਵਾਰ ਫੋਨ ਜ਼ਿਆਦਾ ਦੇਖਦੇ ਆ ਆਪਾਂ, ਜਿੱਦਾਂ ਸ਼ਾਰਟ ਵੀਡੀਓ ਆਪਾਂ ਐਂ ਦੇਖੀ ਜਾਂਦੇ ਆ, ਉਹ ਬਹੁਤ ਆਪਣੀ ਨਿਗਾਹ ਤੇ ਦਿਮਾਗ ਤੇ ਅਸਰ ਕਰਦੀ ਆ।
ਉਹ ਨਿਗਾਹ
ਉਹਦੇ ਲਈ ਵੀ ਜਿਹੜਾ ਬਦਾਮ ਰੋਗਣਾ ਬਹੁਤ ਕਾਰਗਰ ਆ।
ਉਹ ਰਾਤ ਨੂੰ ਕਹਿੰਦੇ ਸੌਣ ਲੱਗੇ ਤੁਸੀਂ ਇੱਕ ਇੱਕ ਬੂੰਦ ਨੱਕ 'ਚ ਪਾ ਲਓ। ਠੀਕ ਹੈ, ਉਹਦੇ ਨਾਲ ਜਿਹੜਾ ਤੁਹਾਡਾ ਮਾਈਗ੍ਰੇਨ ਆ ਉਹ ਠੀਕ ਹੋ ਜਾਊਗਾ। ਥੋੜਾ ਇਹ ਜਿਹੜਾ ਨੁਸਖਾ ਇਹ ਲੰਮਾ ਚਿਰ ਤੁਹਾਨੂੰ ਲੈਣਾ ਪਊਗਾ ਜੀ, ਥੋੜੀ ਬਹੁਤੀ ਚਲੋ ਨਾਲ ਤੁਸੀਂ ਦਵਾਈ ਲਈ ਜਾਓ, ਕਿਉਂਕਿ ਇਹਦੇ ਨਾਲ ਇੱਕਦਮ ਨਹੀਂ ਉਹ ਅਸਰ ਹੁੰਦਾ। ਇਹਨੂੰ ਤੁਸੀਂ ਕਾਫੀ ਲੰਬਾ ਸਮਾਂ ਜਦੋਂ ਨੱਕ 'ਚ ਪਾਓਗੇ, ਉਹਦੇ ਨਾਲ ਨੀਂਦ ਵੀ ਬਹੁਤ ਚੰਗੀ ਆਊਗੀ ਤੇ ਤੁਹਾਡਾ ਹੌਲੀ ਹੌਲੀ ਜਿਹੜਾ ਮਾਈਗ੍ਰੇਨ ਆ ਉਹ ਠੀਕ ਹੋਣ ਲੱਗ ਜਾਊ। ਕਿਉਂਕਿ ਇੱਕ ਭੈਣ ਉਹ ਕੈਨੇਡਾ 'ਚ ਰਹਿੰਦੇ ਸੀ, ਉਹਨਾਂ ਨੇ ਦੱਸਿਆ ਕਿ ਮੇਰੇ ਕਹਿੰਦੇ ਮਾਈਗ੍ਰੇਨ ਦੀ ਸਮੱਸਿਆ ਹੋ ਗਈ ਸੀ, ਮੈਂ ਦਵਾਈ ਵੀ ਖਾਧੀ ਕਾਫੀ ਟਾਈਮ, ਫਿਰ ਕਹਿੰਦੇ ਮੈਂ ਹੌਲੀ ਹੌਲੀ ਇਸੇ ਨੁਸਖੇ ਨੂੰ ਅਜਮਾਇਆ, ਰਾਤ ਨੂੰ ਸੌਣ ਲੱਗੇ ਬਦਾਮ ਰੋਗਨ ਜਿਹੜਾ ਮੈਂ ਇੱਕ ਇੱਕ ਬੂੰਦ ਪਾਉਂਦੀ ਸੀ, ਹੁਣ ਉਹਨਾਂ ਹਾਂ, ਉਹਨਾਂ ਨੇ 2 ਸਾਲ ਪਾਇਆ ਤੇ ਹੁਣ ਉਹਨਾਂ ਦੀ ਦਵਾਈ ਛੁੱਟ ਗਈ ਤੇ ਉਹਨਾਂ ਦਾ ਮਾਈਗ੍ਰੇਨ ਠੀਕ।
2 ਸਾਲ ਪਾਇਆ। ਨਾਲੇ ਇਹ ਵੀਰਪਾਲ, ਦੇਸੀ ਦਵਾਈਆਂ ਛੇਤੀ ਨਹੀਂ ਕੰਮ ਕਰਦੀਆਂ, ਲੇਟ ਕਰਦੀਆਂ।
ਥੋੜਾ ਜਿਹਾ ਸਬਰ ਕਰਨਾ ਪੈਂਦਾ।
ਸਬਰ ਕਰਨਾ ਪੈਂਦਾ। ਆਪਾਂ ਫਿਰ ਕਰਦੇ ਨਹੀਂ, ਆਪਾਂ ਕਹਿੰਦੇ ਆਰਾਮ ਤਾਂ ਆਇਆ ਨਹੀਂ, ਹੋਰ ਲੈ ਲੈਂਦੇ।
ਹਾਂਜੀ, ਇਹ ਸੀਗਾ। ਸੋ ਇਹ ਸੀ ਆਪਣੇ ਅੱਜ ਦੇ ਦੋ ਤਿੰਨ ਨੁਸਖੇ ਜੀ, ਜਿਹਦੇ ਵਿੱਚ ਮੈਨੂੰ ਲੱਗਦਾ ਬਦਾਮ ਰੋਗਨ ਦੀ ਭੂਮਿਕਾ ਸਭ ਤੋਂ ਵੱਧ ਸੀ, ਜਿਹੜਾ ਕਬਜੀ 'ਚ ਵੀ ਕੰਮ ਆਉਂਦਾ ਆ, ਮਾਈਗ੍ਰੇਨ ਦੇ ਵਿੱਚ ਵੀ, ਤੇ ਬਵਾਸੀਰ ਦੀ ਤੁਹਾਨੂੰ ਸਮੱਸਿਆ ਮੰਮੀ ਨੇ ਦੱਸ ਹੀ ਦਿੱਤੀ। ਉਹ ਨੁਸਖਾ ਤੁਸੀਂ ਅਜਮਾਇਓ ਜੀ। ਕੋਈ ਗੱਲ ਨਾ ਪਤਾ ਲੱਗੀ ਦੁਬਾਰਾ ਦੱਸਿਓ ਤੇ ਸਾਨੂੰ ਦਿਓ ਇਜਾਜ਼ਤ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।